ਹਾਂਜੀ, ਕੀ ਨਾਮ ਸਰ ਤੁਹਾਡਾ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰਾ ਨਾਮ ਹੈ ਸੁਨੀਲ ਕੁਮਾਰ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਪੰਜਾਬ ਪੁਲਿਸ ਦੇ ਵੱਲੋਂ ਮਿੰਟਾਂ ਦੇ ਵਿੱਚ ਤੁਹਾਡਾ ਟਰੱਕ ਬਰਾਮਦ ਕਰ ਲਿਆ ਗਿਆ, ਚਾਰ ਨੌਜਵਾਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ।
ਬਸ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਪੰਜਾਬ ਪੁਲਿਸ ਦਾ, ਪਲੱਸ ਸੁਲਤਾਨਵਿੰਡ ਦੀ ਟੀਮ, ਐਸਐਚਓ ਸਾਹਿਬ ਜਸਵੀਰ ਸਿੰਘ ਦਾ, ਉਹਨਾਂ ਦੀ ਟੀਮ ਦਾ, ਕਿ ਮੇਰੇ ਵੱਲੋਂ ਮੇਰੇ ਮੇਰਾ ਬਹੁਤ ਉਹਨਾਂ ਨੇ ਸਹਿਯੋਗ ਕੀਤਾ।
ਹੂੰ। ਹੂੰ। ਤੇ ਹਾਂ, ਤੇ ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਦਾ ਕਿ ਤੁਹਾਡਾ ਟਰੱਕ ਜਿਹੜਾ ਅਗਵਾ ਕਰ ਲਿਆ ਗਿਆ? ਬਸ ਟਰੱਕ।
ਮੈਨੂੰ ਮੇਰੇ ਡਰਾਈਵਰ ਦਾ ਫੋਨ ਆਉਂਦਾ ਹੈ ਕਿ ਸਾ- ਕਿਸੇ ਦੇ ਨੰਬਰ ਤੋਂ ਕਿ ਆਹ ਗੱਲ ਹੋ ਗਈ ਹੈ, ਕਿ ਟਰੱਕ ਚੋਰੀ ਹੋ ਗਿਆ ਹੈ। ਤੇ ਮੈਂ ਉਸੇ ਟਾਈਮ ਹੀ ਮੈਂ ਫੋਨ ਲਾਨਾ ਇਹਨਾਂ ਦੇ ਨੰਬਰ ਲੈ ਕੇ ਕਿਸੇ ਕੋਲੋਂ, ਮੈਂ ਮੇਰਾ ਟਰੱਕ ਚੋਰੀ ਹੋ ਗਿਆ ਹੈ।
ਹੂੰ। ਹੂੰ।
ਮੇਰੇ ਤਾਂ ਉਹਨਾਂ ਨੇ ਮੈਨੂੰ ਪੰਜ ਮਿੰਟ ਦਾ ਬੈਕ ਕਾਲ ਉਹਨਾਂ ਦੀ ਬੈਕ ਆਉਂਦੀ ਹੈ ਕਿ ਅਸੀਂ ਉਹਨਾਂ ਕੋਲ ਅਸੀਂ ਜਾਂਦੇ ਹਾਂ, ਸਾਰਾ ਕੁਝ ਪੁੱਛ ਪੜਤਾਲ ਕਰਦੇ ਹਾਂ।
ਹੂੰ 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 ਹੂੰ।
ਤੇ ਮੈਂ ਦੋ ਘੰਟੇ ਉੱਥੇ ਪਹੁੰਚਦਾ ਤੇ ਮੇਰੇ ਤੋਂ ਪਹਿਲਾਂ
ਹਾਂਜੀ, ਫਿਰ?
ਤੇ ਪੁੱਜੋ ਜੀ ਜਿੱਥੇ ਗੱਡੀ ਆਪਣੀ ਖੜੀ ਸੀ।
ਉਹਨਾਂ ਦੀ ਟੀਮ ਪਹੁੰਚੀ ਹੁੰਦੀ ਸਾਹਿਬ
ਅੱਛਾ ਜੀ। ਹਾਂ।
ਅਸੀਂ ਉੱਥੇ ਆਏ, ਉੱਥੇ ਸਾਨੂੰ ਮੁਲਾਜ਼ਮ ਮਿਲੇ।
ਦੀ ਟੀਮ, ਸਾਹਿਬ ਐਸਐਚਓ ਸਾਹਿਬ ਆਪ ਪਹੁੰਚੇ ਹੁੰਦੇ ਆ, ਉਹਨਾਂ ਦੀ ਟੀਮ ਹੀ ਪਹੁੰਚੀ
ਤਾਂ ਜਦੋਂ ਤੁਸੀਂ ਤੇ ਕਿੰਨੇ ਦਾ ਨੁਕਸਾਨ ਹੋਣ ਤੋਂ ਬਚਿਆ ਜੀ ਤੁਹਾਡਾ
ਟਰੱਕ ਦੇ ਵਿੱਚ ਸੁੱਤੇ ਹੋਏ ਤੇ ਕਿੰਨੇ ਨੌਜਵਾਨ ਤੁਹਾਡੇ ਕੋਲ
ਇਹ ਘੱਟੋ ਘੱਟ ਵੀ
ਪਹੁੰਚਦੇ ਨੇ?
ਚਾਰ ਜਣੇ ਸਾਡੇ ਕੋਲੇ ਸੀ।
ਪੈਂਤੀ ਲੱਖ ਦਾ, ਕਿਉਂਕਿ ਵੀਹ ਲੱਖ ਦਾ ਟਰੱਕ
ਅੱਛਾ ਜੀ, ਕੀ ਕਹਿੰਦੇ ਆ ਕੇ?
ਆ ਕੇ ਸਾਨੂੰ ਨੱਪ ਲਿਆ ਜੀ ਉਹਨਾਂ ਨੇ, ਦਾਤਰ ਕਾਪੇ ਵਿਖਾਏ।
ਸਮਾਨ ਹੈ ਤੇ ਪੰਦਰਾਂ ਲੱਖ ਦਾ ਮੇਰਾ ਟਰੱਕ ਹੈ। ਹਾਂਜੀ।
ਉਹ ਕਹਿੰਦੇ ਜੇ ਉੱਠੇ ਤਾਂ ਦੂਰ ਤੇਰੀ ਬੰਨ ਕੇ ਸਾਡਾ ਉਹਨਾਂ ਨੇ ਜੀ
ਤੇ ਕੀ ਕਹਿਣਾ ਚਾਹੁੰਦੇ ਹੋ ਪੰਜਾਬ ਪੁਲਿਸ ਦੇ ਬਾਰੇ?
ਬਸ
ਹਾਂਜੀ।
ਸਾਨੂੰ ਸੁੱਟ ਦਿੱਤਾ ਜੀ।
ਮੈਂ ਪੰਜਾਬ ਪੁਲਿਸ ਦਾ ਧੰਨਵਾਦ ਕਰਨਾ ਚਾਹੁੰਦਾ।
ਅੱਛਾ, ਤਾਂ ਹੋਰ ਟਰੱਕ ਡਰਾਈਵਰਾਂ ਨੂੰ ਕੀ ਮੈਸੇਜ ਆ ਤੁਹਾਡਾ?
ਤੋਂ ਬਾਅਦ ਮਾਲਕ ਆ ਗਏ, ਟੀਮ ਆ ਇਹਨਾਂ ਦੀ ਆਈ, ਦੱਸਿਆ ਪੁੱਛਿਆ ਜੀ ਸਾਰਾ ਕੁਝ।
ਮੈਂ ਇਹੀ ਮੈਸੇਜ ਹੈ ਕਿ ਜਦੋਂ ਕੋਈ ਮਾਲ ਲੈ ਕੇ ਆਵੇ ਤਾਂ ਆਪਦੀ ਸੂਝ ਬੂਝ।
ਉਸ ਤੋਂ ਬਾਅਦ ਉਹਨਾਂ ਨੇ ਜੀ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਟਰੱਕ ਬਰਾਮਦ ਤੁਹਾਡੇ ਵੱਲੋਂ ਕਰ ਲਿੱਤਾ ਗਿਆ ਹੈ ਤੇ ਅੱਜ ਮਾਲਕਾਂ ਦੇ ਵੱਲੋਂ ਪੰਜਾਬ ਪੁਲਿਸ ਦਾ ਧੰਨਵਾਦ ਕਰਨ ਦੇ ਲਈ ਇੱਥੇ ਪਹੁੰਚੇ ਨੇ ਜੀ।
ਹਾਂ, ਇਸ ਸੰਬੰਧੀ ਆਲਰੇਡੀ ਪਹਿਲਾਂ ਮਾਨਯੋਗ ਕਮਿਸ਼ਨਰ ਸਾਹਿਬ ਜਿਹੜੀ ਆ ਉਹ ਪ੍ਰੈਸ ਕਾਨਫਰੰਸ ਕਰ ਚੁੱਕੇ ਨੇ।
ਹੂੰ।
ਉਹਨਾਂ ਨੇ ਡਿਟੇਲ ਦੇ ਵਿੱਚ ਸਾਰਾ ਕੁਝ ਜਿਹੜਾ ਵਾ ਦੱਸ ਚੁੱਕੇ ਨੇ। ਫਿਰ ਵੀ ਇਹ ਮਾਲਕ ਆਪਣੇ ਤੌਰ ਤੇ ਇਹ ਤੁਹਾਡੇ ਕੋਲ ਆਏ ਨੇ। ਅਸੀਂ ਬੜੀ ਮਿਹਨਤ ਦੇ ਨਾਲ ਜਿਹੜਾ ਵਾ ਇਹ ਟਰੱਕ ਜਿਹੜਾ ਵਾ ਕਾਬੂ ਅ, ਕਰਕੇ, ਮਾਲ ਬਰਾਮਦ ਕਰਕੇ, ਦੋਸ਼ੀ ਬਰਾਮਦ ਕਰਕੇ, ਉਹਨਾਂ ਨੂੰ ਵਰਤੇ ਜਿਹੜੇ ਵਹੀਕਲ ਆ ਉਹ ਬਰਾਮਦ ਪੁਲਿਸ ਨੇ ਔਰ ਸੀਨੀਅਰ ਅਫਸਰਾਂ ਨੇ ਸਾਰਿਆਂ ਨੇ ਰਲ ਕੇ ਜਿਹੜੀ ਆ ਇਹ ਬੜੀ ਮਿਹਨਤ ਦੇ ਨਾਲ ਇਹ ਕੇਸ ਜਿਹੜਾ ਸੋਲਵ ਕੀਤਾ ਮਾਨਯੋਗ ਸੀਪੀ ਸਾਹਿਬ ਦੇ ਆਦੇਸ਼ਾਂ ਦੇ ਨਾਲ।
ਤਾਂ ਸਰ, ਕਿੰਨੀ ਕੁ ਮਿਹਨਤ ਇਸ ਮਾਮਲੇ ਦੇ ਵਿੱਚ ਕਰਨੀ ਪਈ ਹੈ? ਕਿਉਂਕਿ ਟਰੱਕ ਲੈ ਕੇ ਜਦੋਂ ਜਾਂਦੇ ਨੇ ਤਾਂ ਕਾਫੀ ਸੀਸੀਟੀਵੀ ਕੈਮਰੇ ਜਿਹੜੇ ਨੇ ਵੱਖ-ਵੱਖ ਚੌਂਕਾਂ ਤੇ ਤੁਹਾਡੇ ਵੱਲੋਂ ਆਪ ਜਾ ਕੇ ਚੈੱਕ ਕੀਤੇ ਜਾਂਦੇ ਨੇ।
ਦੇਖੋ ਜੀ, ਇਸ ਮਾਮਲੇ 'ਚ ਸਾਡੀ ਸਾਰੀ ਪੁਲਿਸ ਟੀਮ, ਮਾਨਯੋਗ ਐਸਪੀ ਸਾਹਿਬ ਅ, ਸ਼੍ਰੀ ਦਰਪਣ ਆਹਲੂਵਾਲੀਆ ਸਾਹਿਬ ਅਤੇ ਸ਼੍ਰੀ ਆਪਣੇ ਮਨਿੰਦਰ ਸਿੰਘ ਸਾਡੇ ਡੀਐਸਪੀ ਸਾਹਿਬ ਨੇ, ਉਹਨਾਂ ਦੀ ਯੋਗ ਅਗਵਾਈ ਹੇਠ ਥਾਣਾ ਸੁਲਤਾਨਵਿੰਡ ਦੀ ਪੁਲਿਸ ਨੇ ਵੱਖ-ਵੱਖ ਥਾਵਾਂ ਉੱਤੇ ਜਾ ਕੇ ਅ, ਦੂਰ ਕਰੀਬ ਸੱਤਰ ਪਝੱਤਰ ਕਿਲੋਮੀਟਰ ਪਾਕਿਸਤਾਨ ਦੇ ਬਾਰਡਰ ਤੇ ਜਾ ਕੇ ਇਸ ਟਰੱਕ ਨੂੰ ਟਰੇਸ ਕੀਤਾ।
ਹੂੰ ਹੂੰ।
ਬੜੀ ਮਿਹਨਤ ਕੀਤੀ, ਲਗਨ ਦੇ ਨਾਲ ਕੀ- ਅ, ਜਿਹੜਾ ਇਹ ਕੰਮ ਕੀਤਾ ਗਿਆ।
ਤਾਂ ਸਰ, ਟਰੱਕ ਡਰਾਈਵਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਇਸ ਤਰ੍ਹਾਂ ਸੁਨਸਾਨ ਜਗ੍ਹਾ ਤੇ ਟਰੱਕ ਲਾ ਕੇ ਸੌਂ ਜਾਂਦੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਇਸ ਤਰ੍ਹਾਂ ਦੀ ਘਟਨਾ ਨਾ ਹੋਵੇ, ਤਾਂ ਪੰਜਾਬ ਪੁਲਿਸ ਦੇ ਵੱਲੋਂ ਕੀ ਮੈਸੇਜ ਹੈ ਜੀ ਉਹਨਾਂ ਨੂੰ?
ਦੇਖੋ, ਮੈਂ ਸਾਰੇ ਭਰਾਵਾਂ ਨੂੰ, ਟਰੱਕ ਵਾਲਿਆਂ ਨੂੰ ਜਾਂ ਜੋ ਵਹੀਕਲ ਵਰਤੋਂ ਕਰਦੇ ਨੇ, ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਆਪੋ ਆਪਣੇ ਵਹੀਕਲ ਜਿਹੜੇ ਸੇਫ ਜਗ੍ਹਾ ਤੇ ਰੱਖਣ, ਸੇਫ ਜਗ੍ਹਾ ਤੇ ਰੱਖਣ ਔਰ ਜੇਕਰ ਕਿਸੇ ਨੂੰ ਬਾਹਰ ਰਹਿਣਾ ਵੀ ਪੈਂਦਾ ਤੇ ਉਹ ਉਸ ਵਿੱਚ ਚੁਕੰਨੇ ਹੋ ਕੇ ਰਹਿਣ।
ਹੂੰ ਹੂੰ। ਹੂੰ।
ਜੇਕਰ ਕੋਈ ਉਹਨਾਂ ਨੂੰ ਮਹਿਸੂਸ ਹੁੰਦਾ ਕਿ ਲੋਕਲ ਪੁਲਿਸ ਨੂੰ ਵੀ ਇਤਲਾਹ ਦੇ ਸਕਦੇ ਨੇ। ਸਾਡੇ ਪੀਸੀਆਰ ਗੱਡੀਆਂ ਆਲਰੇਡੀ ਪਹਿਲਾਂ ਗਸ਼ਤ ਤੇ ਹੁੰਦੀਆਂ ਨੇ ਤਾਂ ਜੋ ਉਹਨਾਂ ਦੀ ਹੋਰ ਵੀ ਸੁਰੱਖਿਆ ਵੱਧ ਸਕੇ। ਇਹ ਸਾਡੇ ਕੋਲ ਤੁਹਾਡੇ ਕੋਲ ਆਏ ਨੇ, ਇਹਨਾਂ ਦਾ ਮੈਂ ਵਿਸ਼ੇਸ਼ ਧੰਨਵਾਦ ਕਰਦਾ ਕਿ ਇਸੇ ਤਰ੍ਹਾਂ ਹੀ ਜੇਕਰ ਹੋਰ ਵੀ ਲੋਕ ਜਿਹੜੇ ਪੁਲਿਸ ਦੀਆਂ ਮਾੜੀਆਂ ਖਬਰਾਂ ਦਾ ਬੜੀ ਅਹ, ਚੰਗੀ ਅਮ, ਕਰਦੇ ਨੇ, ਇਸ ਤਰ੍ਹਾਂ ਦੀਆਂ ਖਬਰਾਂ ਵੀ ਜਿਹੜੀਆਂ ਵਾ ਲੋਕ ਸ਼ੇਅਰ ਕਰਨ ਤਾਂ ਜੋ ਪੁਲਿਸ ਦਾ ਬੜਾ ਮਨੋਬਲ ਵੱਧ ਸਕੇ।
ਹੂੰ ਹੂੰ। ਹੂੰ ਹੂੰ। ਠੀਕ ਹੈ ਜੀ।